ਨੂੰ ਜੀ ਆਇਆਂ, welcome. ਇਸ ਕਰਕੇ ਇਸ ਗੱਲ ਦੀ ਜਮਾ ਕੋਈ ਪਰਵਾਹ ਨਹੀਂ। ਦੂਜੀ ਮੈਂ ਇਹ ਕਹਿਣਾ ਚਾਹੁੰਦਾ, ਭਗਵੰਤ ਮਾਨ ਸਾਹਿਬ ਜਿਹੜੇ ਸਾਡੇ ਚੀਫ ਮਿਨਿਸਟਰ ਨੇ, ਇੱਥੇ ਹੀ ਸੁੱਤੇ ਰਹਿੰਦੇ ਆ, ਇੱਕ ਫਾਈਵ ਸਟਾਰ ਹੋਟਲ ਆ, ਉਹ ਹਰ ਦੂਜੀ ਰਾਤ ਆ ਜਿਹੜੀ ਉੱਥੇ ਕੱਟਦੇ ਆ। ਕਿਵੇਂ ਤੁਹਾਨੂੰ ਕੋਈ ਸੀਰੀਅਸ ਲਵੇ, ਕਿਵੇਂ ਤੁਹਾਨੂੰ ਕੋਈ ਚੰਗਾ ਸਮਝੇ? ਤੁਸੀਂ ਪੰਜਾਬ ਦਾ ਕਰ ਕੀ ਸਕਦੇ ਹੋ, ਮੈਨੂੰ ਇਹ ਦੱਸੋ। ਤੁਸੀਂ ਆਪਣੇ ਬਾਕੀ ਚੁਟਕਲੇ ਨਾ ਦੱਸ ਕਰਿਆ ਕਰੋ, ਕਿਉਂਕਿ ਲੋਕ ਕੋਈ ਤਾੜੀ ਵੀ ਨਹੀਂ ਮਾਰ ਰਿਹਾ। ਮੈਂ ਸੁਣ ਰਿਹਾ ਸੀ ਜਿੱਥੇ ਤੁਸੀਂ ਮੁੱਲਾਂਪੁਰ ਬੋਲ ਰਹੇ ਸੀ। ਤੁਸੀਂ ਪੰਜਾਬ ਦਾ ਕੀ ਕਰੋਗੇ? ਤੁਸੀਂ ਉਦੋਂ ਇਹ ਕਿਹਾ ਸੀ, ਮੈਂ ਇਹ ਬੜੇ ਇਹਨੂੰ ਬੜੇ ਗੰਭੀਰਤਾ ਨਾਲ ਲੋਕਾਂ ਮੂਹਰੇ ਰੱਖਣਾ ਚਾਹੁੰਦਾ। ਤੁਸੀਂ ਕਿਹਾ ਸੀ ਮੈਂ ਆਪਣਾ ਪਰਿਵਾਰ ਨਹੀਂ, ਮੈਨੂੰ ਮੇਰੇ ਪਰਿਵਾਰ ਦੀ ਲੋੜ ਨਹੀਂ, ਕਿਉਂਕਿ ਮੈਂ ਪੰਜਾਬ ਦੇ ਲਈ ਆਪਣਾ ਪਰਿਵਾਰ ਛੱਡਤਾ, ਮੇਰਾ ਪਰਿਵਾਰ ਤਾਂ ਪੰਜਾਬ ਆ। ਉਹ ਵੋਟਾਂ ਲੈਣ ਖਾਤਰ ਤੁਸੀਂ ਪੰਜਾਬ ਛੱਡਿਆ ਨਾ, ਲੋ ਵੋਟਾਂ ਲੈਣ ਖਾਤਰ ਤੁਸੀਂ ਪਰਿਵਾਰ ਛੱਡਿਆ। ਉਹ ਤਾਂ ਸਾਰੀਆਂ ਗੱਲਾਂ ਤੁਹਾਡੀ ਬੇਟੀ ਨੇ, ਸਾਡੀ ਛੋਟੀ ਬੱਚੀ ਆ, ਭੈਣ ਆ ਸਾਡੀ ਛੋਟੀ, ਕੀ ਕੁਛ ਉਹਨੇ ਨਹੀਂ ਕਿਹਾ ਤੁਹਾਡੇ ਬਾਰੇ। ਤੇ ਤੁਸੀਂ ਜਦੋਂ ਤੁਹਾਨੂੰ ਜਦੋਂ ਤੁਹਾਡਾ ਤੁਸੀਂ ਲੋਕਾਂ ਦੇ ਮੂਹਰੇ ਪੰਜਾਬ ਨੂੰ ਆਪਣਾ ਪਰਿਵਾਰ ਬਣਾਇਆ, ਇਲੈਕਸ਼ਨਾਂ 'ਚ ਵੋਟਾਂ ਲਈਆਂ, ਵੋਟਾਂ ਲੈ ਕੇ ਹੁਣ ਕਿੱਥੇ ਆ ਤੁਹਾਡਾ ਪਰਿਵਾਰ ਜੀ ਪੰਜਾਬ? ਹੁਣ ਤੁਸੀਂ ਨਵਾਂ ਆਪਣਾ ਘਰ ਵਸਾ ਲਿਆ, ਚੰਗੀ ਗੱਲ ਆ ਵਸਾ ਲਿਆ, ਪਰ ਹੁਣ ਦੱਸੋ ਪੰਜਾਬ, ਤੁਸੀਂ ਤਾਂ ਕਿਹਾ ਸੀ ਮੇਰਾ ਪੰਜਾਬ ਆ, ਇਸ ਲਈ ਮੈਂ ਇੱਕ ਪਰਿਵਾਰ ਛੱਡਿਆ, ਤੇ ਹੁਣ ਦੂਜਾ ਪਰਿਵਾਰ ਕਿਉਂ ਵਸਾਇਆ ਜੀ ਫਿਰ? ਹੁਣ ਤੁਹਾਨੂੰ ਪੰਜਾਬ ਨਾਲ ਪਿਆਰ ਨਹੀਂ ਰਿਹਾ? ਸਿਰਫ ਚੀਫ ਮਿਨਿਸਟਰ ਬਣਨ ਤੱਕ ਤੁਹਾਡਾ ਪੰਜਾਬ ਸੀ। ਇਸ ਕਰਕੇ ਕਿਉਂ ਝੂਠ ਬੋਲਦੇ ਹੁੰਦੇ ਹੋ, ਕਿਉਂ ਲੋਕਾਂ ਦੇ ਸੈਂਟੀਮੈਂਟਾਂ ਨਾਲ ਖੇਡਦੇ ਹੋ ਤੁਸੀਂ? ਇਹ ਮਖੌਲ ਕਰਦੇ ਹੋ, ਟਿਚਰਾਂ ਉਡਾਉਂਦੇ ਹੋ। ਕੋਈ ਅਸੀਂ ਸ਼ਹੀਦ ਪਰਿਵਾਰ ਦੇ ਲੋਕ ਹਾਂ, ਸਾਡੇ ਨਾਲ ਰੱਬ ਖੜਾ ਏ, ਲੋਕ ਖੜੇ ਆ। ਅਸੀਂ ਆਪਣਾ ਕਤਰਾ ਕਤਰਾ ਜਿਹੜਾ ਖੂਨ ਦਾ ਉਹ ਇਸ ਪੰਜਾਬ ਲਈ ਬਹਾਇਆ ਏ, ਤੇ ਤਾਂ ਅੱਜ ਤੁਹਾਡੇ ਵਰਗੇ ਜਿਹੜੇ ਜਿਹੜੇ ਅੱਧੀ ਹੋਸ਼ 'ਚ ਰਹਿੰਦੇ, ਅੱਧਾ ਹੋਸ਼ ਹੀ ਨਹੀਂ ਹੁੰਦੀ, ਤਾਂ ਅੱਜ ਤੁਸੀਂ ਚੀਫ ਮਿਨਿਸਟਰੀਆਂ ਮਾਣ ਰਹੇ ਹੋ। ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਤੇ ਇਸ ਕਰਕੇ ਅਗਲੀਆਂ ਗੱਲਾਂ ਮੈਂ ਫੇਰ ਤੁਹਾਡੇ ਨਾਲ ਕਰੂੰਗਾ। ਬੜਾ ਕੁਛ ਆ, ਬੜਾ ਕੁਛ ਆ ਤੁਹਾਡੇ ਬਾਰੇ ਮੁੱਖ ਮੰਤਰੀ ਸਾਹਿਬ, ਬੜਾ ਕੁਛ ਆ ਜਿਹੜਾ ਕਿ ਮੈਂ ਤੁਹਾਨੂੰ ਦੱਸ ਵੀ ਦਊਂਗਾ ਵੀ ਕੀ ਕੁਛ ਆ। ਇਸ ਕਰਕੇ ਬੇਸ਼ੱਕ ਤੁਸੀਂ ਮੁੱਖ ਮੰਤਰੀ ਹੋ, ਮੈਂ ਤੁਹਾਡੇ ਵਰਗੇ ਮੁੱਖ ਮੰਤਰੀਆਂ ਦੀ ਬਿਲਕੁਲ ਪਰਵਾਹ ਨਹੀਂ ਕਰਦਾ।
ਇੱਥੇ ਤੁਹਾਡੇ ਵਰਗੇ ਬਹੁਤ ਮੁੱਖ ਮੰਤਰੀ ਆਏ, ਬਹੁਤ ਮੁੱਖ ਮੰਤਰੀ ਚਲੇ ਗਏ। ਤੇ ਚਾਰ ਤਰੀਕ ਤੋਂ ਬਾਅਦ, ਕਿਉਂਕਿ ਹਜੇ ਇਲੈਕਸ਼ਨਾਂ ਚੱਲ ਰਹੀਆਂ, ਚਾਰ ਤਰੀਕ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਤੁਹਾਨੂੰ ਟੱਕਰੂੰਗਾ, ਜਿਵੇਂ ਮਰਜ਼ੀ, ਜਿੱਦਣ ਮਰਜ਼ੀ, ਜਿਵੇਂ ਮਰਜ਼ੀ ਦੇਖ ਲਿਓ, ਚਾਹੇ ਆਪਣੀ ਬਿਜ਼ਨਸ ਵਿਜੀਲੈਂਸ ਲਾ ਲਿਓ, ਚਾਹੇ ਆਪਣੀ ਪੁਲਿਸ ਲਾ ਲਿਓ। ਜਿੱਦਣ ਚਾਰ ਤਰੀਕ ਰਿਜ਼ਲਟ ਨਿਕਲਿਆ ਆ, ਉਦੋਂ ਬਾਅਦ ਤੁਹਾਡੇ ਘਰੇ ਆ ਕੇ ਤੁਹਾਨੂੰ ਟੱਕਰੂੰਗਾ, ਬਾਹਰ ਨਹੀਂ ਕਿਤੇ, ਤੁਹਾਡੇ ਘਰੇ, ਉਸ ਘਰ 'ਚ ਜਿੱਥੇ ਤੁਸੀਂ ਅੰਦਰ ਜਿੱਥੇ ਕਹਿੰਦੇ ਸੀ ਮੈਂ ਤਾਂ ਇੱਕ ਛੋਟਾ ਜਿਹਾ ਘਰ 'ਚ ਲੈ ਲੂੰਗਾ ਤੇ ਚਾਰ ਕੋਠੀਆਂ ਆ ਆਲੇ ਦੁਆਲੇ, ਉੱਥੇ ਰੋਜ਼ ਆ ਕੇ ਤੁਹਾਨੂੰ ਨੰਗਾ ਕਰਿਆ ਕਰੂੰ, ਰੋਜ਼ ਉਸ ਤੁਹਾਡੇ ਸੀਐਮ ਹਾਊਸ 'ਚ। ਬਾਹਰ ਨਿਕਲਣਾ ਔਖਾ ਕਰ ਦੂੰ ਤੁਹਾਡਾ ਮੈਂ। ਯਾਦ ਰੱਖਿਓ, ਆ ਆ ਮੈਂ ਜਿਹੜਾ ਲਾਈਵ ਕਰ ਰਿਹਾ, ਇਹ ਮੈਂ ਸਿੱਧਾ ਤੁਹਾਡੇ ਸੰਬੋਧਨ ਕਰ ਰਿਹਾ ਤੁਹਾਨੂੰ, ਧਮਕੀ ਨਾ ਸਮਝਿਓ ਇਹਨੂੰ। ਤੁਸੀਂ ਸ਼ਹੀਦ ਦੇ ਪੋਤੇ ਨਾਲ, ਸ਼ਹੀਦ ਦੇ ਪਰਿਵਾਰ ਨਾਲ ਤੁਸੀਂ ਇਹ ਖਿਲਵਾੜ ਕੀਤਾ ਹੈ। ਤੁਸੀਂ ਤਾਂ ਐਂ ਗੱਲਾਂ ਕਰਦੇ ਹੋ ਜਿਵੇਂ ਤੁਸੀਂ ਮੁੱਖ ਮੰਤਰੀ ਹੋ ਜੰਮੇ ਹੁੰਨੇ ਹੋ। ਤੁਹਾਨੂੰ ਮੈਂ ਜਾਣਦਾ ਤੁਸੀਂ ਕਿੱਡੇ ਕੁ ਜੋਗੇ ਹੋ, ਕਿੱਡੀ ਕੁ ਤੁਹਾਡੀ ਔਕਾਤ ਆ, ਮੈਨੂੰ ਪਤਾ ਹੈ। ਉਹ ਗੱਲਾਂ ਨੂੰ ਟਵਿਸਟ ਦੇਣਾ ਆਉਂਦਾ ਤੁਹਾਨੂੰ ਕਿ ਮੁੱਖ ਮੰਤਰੀ ਬਣ ਕੇ ਅਸੀਂ ਆਮ ਕਰਦੇ ਹਾਂ ਜੀ, ਸਤੌਜ ਦਾ ਮੁੰਡਾ ਜੀ, ਮਾਸਟਰ ਦਾ ਮੁੰਡਾ ਜੀ। ਇਸ ਵੇਲੇ ਤੁਸੀਂ ਮੁੱਖ ਮੰਤਰੀ ਹੋ। ਮੁੱਖ ਮੰਤਰੀ ਮੁੱਖ ਮੰਤਰੀ ਹੁੰਦਾ ਤੇ ਕੋਈ ਇਹ ਕੋਈ ਨਵੀਂ ਗੱਲ ਨਹੀਂ। ਮੁੱਖ ਮੰਤਰੀ ਬੜੇ ਬਣੇ, ਕੋਈ ਕੈਪਟਨ ਅਮਰਿੰਦਰ ਸਿੰਘ ਵਰਗਾ ਤਾਂ ਕੋਈ ਇੱਕੋ ਹੀ ਸੀ, ਬਾਕੀ ਸਭ ਥੱਲਿਓਂ ਹੀ ਵੜ ਕੇ ਗਏ ਨੇ। ਪਰ ਤੁਸੀਂ ਹੋ, ਤੁਸੀਂ ਭੰਡ ਹੋ, ਤੁਹਾਨੂੰ ਜਚਾਉਣਾ ਆਉਂਦਾ, ਤੁਸੀਂ ਬੋਲ ਕੇ ਲੋਕ ਤਾੜੀਆਂ ਮਾਰਨੋਂ ਵੀ ਹਟ ਗਏ। ਉਹੀ ਬਾਸੀਆਂ ਗੱਲਾਂ ਏ ਤੁਹਾਡੇ ਕੋਲ। ਤੁਸੀਂ ਤਾਂ ਉਹ ਆ, ਮੈਂ ਹੁਣ ਲੰਘ ਰਿਹਾ ਹੈਬੋਵਾਲ ਤੋਂ, ਹਰ ਹੈਬੋਵਾਲ ਦਾ ਇੱਕ ਇੱਕ ਮੇਰੀ ਮਾਂ, ਇੱਕ ਇੱਕ ਭੈਣ ਪੁੱਛਦੀ ਆ, ਲਿਆਓ ਹਜ਼ਾਰ ਰੁਪਈਆ ਕਿੱਥੇ ਆ? ਸ਼ਿਮਲਾਪੁਰੀ ਜਾਂਦੇ, ਸ਼ਿਮਲੇਪੁਰ ਦੀਆਂ ਭੈਣਾਂ ਮਾਵਾਂ ਪੁੱਛਦੀਆਂ, ਲਿਆ ਭਗਵੰਤ ਮਾਨ ਕਿੱਥੇ ਆ ਹਜ਼ਾਰ ਰੁਪਈਆ ਜਿਹੜਾ ਵਾਅਦਾ ਕੀਤਾ ਸੀ। ਕਿਸੇ ਪਿੰਡ 'ਚ ਜਾਂਦੇ ਹੋ ਤਾਂ ਪੁੱਛਦੀਆਂ ਵੀ ਲਿਆਓ ਹਜ਼ਾਰ ਰੁਪਈਆ ਕਿੱਥੇ ਆ। ਤੁਸੀਂ ਤਾਂ ਝੂਠ ਬੋਲ ਕੇ ਇਹ ਕੰਮ ਕੀਤੇ ਆ ਤੇ ਇਸ ਕਰਕੇ ਤੁਸੀਂ ਬੀਜੇਪੀ ਦੇ ਮੁਕਾਬਲਾ ਤੁਸੀਂ ਕੱਖ ਨਹੀਂ ਕਰ ਸਕਦੇ। ਮੋਦੀ ਸਾਹਿਬ ਦੀ ਬਹੁਤ ਕਲੀਅਰ ਵਿਜ਼ਨ, ਬੜੀ ਵੱਡੀ ਸੋਚ ਆ ਸਿਰਫ ਤੇ ਸਿਰਫ ਡਿਵੈਲਪਮੈਂਟ ਦੀ। ਅਸੀਂ ਤੁਹਾਡੇ 'ਚ ਉਲਝਣਾ ਵੀ ਨਹੀਂ ਚਾਹੁੰਦੇ, ਕਿਉਂਕਿ ਤੁਸੀਂ ਤਾਂ ਸਿਰਫ ਇਹ ਗੰਦੀ ਰਾਜਨੀਤੀ, ਆਰੋਪਬਾਜ਼ੀ ਦੀ ਰਾਜਨੀਤੀ ਕਰਨੀ ਹੈ। ਅਸੀਂ ਸਿਰਫ ਤੇ ਸਿਰਫ ਇੱਕੋ ਇੱਕ ਏਜੰਡਾ। ਤੁਸੀਂ ਜਾ ਕੇ ਰੋਜ਼ ਪੈਂਦੇ ਹੋ ਨਾ ਉੱਥੇ ਲੰਬੇ ਅਮਿਤ ਸ਼ਾਹ ਜੀ ਦੇ, ਮੈਨੂੰ ਪਤਾ ਹੈ।
ਇਹ ਜਿੰਨੇ ਕਿਸਾਨ ਨੇ, ਇਹ ਕਿਸਾਨਾਂ ਦਾ ਜਿੰਨਾ ਤੁਸੀਂ ਕੰਮ ਖਰਾਬ ਕੀਤਾ ਹੋਇਆ, ਤੁਸੀਂ ਕੀਤਾ ਹੋਇਆ। ਤੇ ਇਸ ਕਰਕੇ ਅਸੀਂ ਸਿਰਫ ਲੁਧਿਆਣੇ ਦੇ ਵੋਟਰਾਂ ਤੋਂ, ਲੁਧਿਆਣੇ ਦੇ ਲੋਕਾਂ ਤੋਂ, ਜਿਹੜਾ ਮੇਰਾ ਪਰਿਵਾਰ ਆ, ਮੈਂ ਉਹਨਾਂ ਦਾ ਪਰਿਵਾਰ ਆ, ਸਿਰਫ ਇੱਕੋ ਗੱਲ ਤੇ ਵੋਟ ਮੰਗਦੇ ਆ ਵੀ ਅਸੀਂ ਲੁਧਿਆਣੇ 'ਚ ਮੋਦੀ ਸਾਹਿਬ ਤੋਂ, ਜਾਂ ਤਾਂ ਤੁਸੀਂ ਕਹਿ ਦਿਓ ਤੁਸੀਂ ਲਿਆ ਸਕਦੇ ਹੋ। ਕੱਲ ਕੀ ਹੋਇਆ? ਕੱਲ ਕੀ ਕੀਤਾ ਤੁਸੀਂ? ਇੱਕ ਇੱਕ ਐਮਪੀ ਰਾਜ ਸਭਾ ਦੀ, ਉਹਦੇ ਨਾਲ ਕੇਜਰੀਵਾਲ ਸਾਹਿਬ ਦੇ ਪੀਏ ਨੇ ਜਾਂ ਉਹਨਾਂ ਦੇ ਓਐਸਡੀ ਨੇ ਉਹ ਕੁੱਟਮਾਰ ਕੀਤੀ ਤੇ ਸੰਜੇ ਸਿੰਘ ਨੇ ਆਪ ਇਹ ਗੱਲ ਕਬੂਲੀ ਵੀ ਹਾਂ ਇਹ ਹੋਈ ਹੈ। ਮਾਲੇਵਾਲ ਜਿਹੜੀ ਐਮਪੀ ਨੇ। ਤੁਸੀਂ ਤਾਂ ਆਪ ਦੇ ਸਕੇ ਨਹੀਂ ਗਏ, ਤੁਸੀਂ ਤਾਂ ਆਪਣੇ ਪਰਿਵਾਰ ਘਰ ਵਾਲੀ ਬੇਟੀ ਦੇ ਬੇਟੇ ਦੇ ਸਕੇ ਨਹੀਂ, ਤੁਸੀਂ ਕਿਹਦੇ ਸਕੇ ਹੋਣਾ? ਇਹ ਲੋਕ ਆਸ ਰੱਖ ਲੈਣਗੇ ਤਾਂ ਤੁਸੀਂ ਉਹਨਾਂ ਦੇ ਸਕੇ ਹੋ ਜਾਓਗੇ? ਸਵਾਲ ਹੀ ਨਹੀਂ ਪੈਦਾ। ਤੇ ਇਸ ਕਰਕੇ ਲੋਕ ਇੱਥੇ ਤੇ ਚਾਹੁੰਦੇ ਆ ਮੈਟਰੋ, ਕਿ ਅੱਜ ਸਾਰਾ ਸ਼ਹਿਰ ਬਣ ਗਿਆ, ਕੋਈ ਜਗਰਾਉਂ ਤੱਕ, ਇੱਧਰ ਫਗਵਾੜੇ ਤੱਕ, ਇੱਧਰ ਖੰਨੇ ਰਾਜਪੁਰੇ ਤੱਕ ਅਸੀਂ ਮੈਟਰੋ ਨਾਲ ਜੋੜਨਾ ਚਾਹੁੰਦੇ ਹਾਂ। ਅਸੀਂ ਉਰੇ ਇਲੈਕਟ੍ਰਿਕ ਬੱਸਾਂ ਲਿਆਉਣਾ ਚਾਹੁੰਦੇ ਹਾਂ। ਸੈਂਟਰ ਤੋਂ ਏਅਰਪੋਰਟ ਬਣਿਆ ਪਿਆ ਹਲਵਾਰਾ, ਅਸੀਂ ਉੱਥੇ ਚਾਰ ਤਰੀਕ ਤੋਂ ਬਾਅਦ ਹਰ ਸ਼ਹਿਰ ਨੂੰ ਫਲਾਈਟਾਂ ਨਾਲ ਜੋੜਨਾ ਚਾਹੁੰਦੇ ਹਾਂ। ਅੱਜ ਸਭ ਤੋਂ ਵੱਡੀ ਗੱਲ ਲੋਕ ਲੋੜ ਲੋੜ ਉਹ ਆ, ਉਹ ਅਸੀਂ ਮੋਦੀ ਸਾਹਿਬ ਤੋਂ ਲਿਆ ਸਕਦੇ। ਥੋਤੋਂ ਕੀ ਲੈਣਾ ਲੁਧਿਆਣੇ ਵਾਲਿਆਂ ਨੇ? ਅਸੀਂ ਇੱਥੇ ਇੱਕ ਇੱਕ ਇੰਡਸਟਰੀਅਲ ਟਾਊਨ ਬਣਾਉਣਾ ਚਾਹੁੰਦੇ ਹਾਂ। ਨਹੀਂ, ਇੰਡਸਟਰੀ ਕਿਤੇ ਆ, ਲੇਬਰ ਕਿਤੇ ਆ, ਈਐਸਆਈ ਹਸਪੀਟਲ ਕਿਤੇ ਆ, ਟ੍ਰੇਨਾਂ ਕਿਤੇ ਨੇ। ਅਸੀਂ ਹਰ ਚੀਜ਼ ਇੰਡਸਟਰੀ ਟਾਊਨ 'ਚ ਇੱਕ ਜੋੜਾਂਗੇ, ਉੱਥੇ ਹੀ ਇੰਡਸਟਰੀ, ਉੱਥੇ ਹੀ ਲੇਬਰ, ਉੱਥੇ ਹੀ ਹਸਪੀਟਲ, ਉੱਥੇ ਹੀ ਟ੍ਰੇਨ ਅੰਦਰ ਜਾਵੇ, ਉੱਥੇ ਹੀ ਮੈਟਰੋ ਅੰਦਰ ਜਾਵੇ ਤੇ ਸਾਰਾ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ। ਅਸੀਂ ਐਗਜ਼ੀਬਿਸ਼ਨ ਸੈਂਟਰ ਉਰੇ ਬੜੇ ਤੋਂ ਬੜਾ ਲੈ ਕੇ ਆਵਾਂਗੇ, ਕਿਉਂਕਿ ਦੁਨੀਆ ਉਰੇ ਦੇਖਣ ਆਉਂਦੀ ਆ। ਐਗਜ਼ੀਬਿਸ਼ਨ ਸੈਂਟਰ ਬਣੂਗਾ ਤੇ ਅਸੀਂ ਐਮਐਸਐਮਈ ਨੂੰ ਕੱਲੀ ਕੱਲੀ ਉਹਨੂੰ ਵੱਡੀ ਤੋਂ ਵੱਡੀ ਜਿਹੜੀ ਮਸ਼ੀਨ ਦਸ ਦਸ ਕਰੋੜ ਦੀ ਉਹ ਨਹੀਂ ਲੈ ਸਕਦੇ, ਉਹ ਸਰਕਾਰ ਵੱਲੋਂ ਲਿਆ ਕੇ ਰੱਖਾਂਗੇ ਉਰੇ, ਜਿਹੜੀ ਵੀ ਚੀਜ਼ ਉਹ ਚਾਹੁੰਦੇ ਆ ਉਸ ਮਸ਼ੀਨ ਤੋਂ ਉਹ ਆਪਣਾ ਕੰਮ ਕਰ ਸਕਣ। ਇਹ ਸਾਡੀ ਸੋਚ ਆ ਤੁਹਾਡੀ। ਇੱਥੇ ਅਸੀਂ ਇੱਕ ਬਹੁਤ ਵੱਡਾ, ਚਾਹੇ ਕ੍ਰਿਕਟ ਸਟੇਡੀਅਮ ਹੋਵੇ, ਚਾਹੇ ਵੱਡਾ ਮਲਟੀ ਪਰਪਸ ਸਟੇਡੀਅਮ ਹੋਵੇ, ਉਰੇ ਆਈਪੀਐਲ ਮੈਚ ਚੱਲਣ ਨਹੀਂ ਲੁਧਿਆਣੇ ਵਾਲੇ ਜਾ ਕੇ ਸਾਰਾ ਦੇਖਦੇ ਤਾਂ ਮੋਹਾਲੀ ਹਮੀਰਪੁਰ ਉਹੀ ਨੇ। ਤੇ ਜਦੋਂ ਉਹ ਚੱਲੇਗਾ, ਐਡੀ ਵੱਡੀ industry, hotel industry, food industry, ਉਹਦੇ ਨਾਲ ਐਡੀ ਵੱਡਾ ਬੂਮ ਆਏਗਾ ਉਰੇ, ਇਕੱਲੇ ਇੱਕ ਕ੍ਰਿਕਟ ਸਟੇਡੀਅਮ ਤੇ ਦੂਜੇ ਸਟੇਡੀਅਮ। ਅਸੀਂ ਚਾਹੁੰਦੇ ਹਾਂ ਉਰੇ ਏਮਸ ਹਸਪੀਟਲ ਆਵੇ, ਉੱਥੇ ਇਲਾਜ ਤਾਂ ਹੋਣਗੇ ਹੀ ਹੋਣਗੇ, ਲੇਕਿਨ ਪੰਜ ਤੋਂ ਸੱਤ ਹਜ਼ਾਰ ਨਵੀਆਂ ਨੌਕਰੀਆਂ ਮਿਲਣਗੀਆਂ, ਜੌਬਸ ਮਿਲਣਗੀਆਂ। ਉਹ ਉਹ ਸਾਡਾ ਸੋਚ ਆ, ਵਿਜ਼ਨ। ਤੁਸੀਂ ਥੋੜੀ ਜਿਹਾ ਚੁਟਕਲੇ, ਗੱਪਾਂ, ਲੜ ਲਏ, ਭਿੜ ਲਏ, ਕਾਂਗਰਸ ਵਾਲਿਆਂ ਨੇ ਇੱਕ ਦੂਜੇ ਦੀਆਂ ਪੱਗਾਂ ਲਾਹ। ਹੁਣ ਜੋ ਹੋ ਰਿਹਾ, ਇੱਕ ਵੀ ਕਾਂਗਰਸੀ ਆ ਜਿਹੜਾ ਉਹ ਇਸ ਵੇਲੇ ਕਾਂਗਰਸ ਦੇ ਕੈਂਡੀਡੇਟ ਨਾਲ ਨਹੀਂ, ਕਿਉਂਕਿ ਬਾਹਰੋਂ ਆਏ ਆ, ਕਿਸੇ ਨਾਲ ਕੋਈ ਕਿਸੇ ਨਾਲ ਰਿਸ਼ਤਾ ਹੀ ਨਹੀਂ ਕੋਈ। ਰੋਜ਼ ਸਵੇਰੇ ਸ਼ਾਮ ਚਾਰ ਪੰਜ ਘੰਟੇ ਆ ਜਿਹੜੇ ਉਹਨਾਂ ਦੇ ਉਹ ਮਿੰਨਤਾਂ ਤੇ ਲੰਘਦੇ ਆ, ਮਿੰਨਤਾਂ ਤੇ, ਤਰਲਿਆਂ ਤੇ, ਕਿਉਂਕਿ ਸਭ ਨਾਲ ਵਿਸ਼ਵਾਸਘਾਤ ਕੀਤਾ ਏ। ਸਭ ਨੂੰ ਕਹਿਤਾ ਵੀ ਤੁਸੀਂ ਤੁਹਾਨੂੰ ਦਵਾਉਂਗਾ ਟਿਕਟ, ਤੁਹਾਨੂੰ ਦਵਾਉਂਗਾ, ਤੁਹਾਨੂੰ ਦਵਾਉਂਗਾ, ਲੈ ਕੇ ਆਪ ਆ ਗਏ। ਇਸ ਕਰਕੇ ਇਹ ਗੱਲਾਂ ਬਹੁਤ, ਕਿਸੇ ਨੂੰ ਮਾੜਾ ਕਹਿਣਾ, ਚੰਗਾ ਕਹਿਣਾ, ਇਹ ਕੋਈ ਬਾਹਲਾ ਚੰਗਾ ਨਹੀਂ ਮੰਨਿਆ ਜਾਂਦਾ। ਅਸੀਂ ਚਾਹੁੰਦੇ ਉਰੇ ਗਡਕਰੀ ਸਾਹਿਬ ਆਉਣ, ਇੱਕੋ ਦਿਨ ਦਸ ਹਜ਼ਾਰ ਕਰੋੜ ਦਾ ਉਦਘਾਟਨ ਕਰਨ। ਕਿਵੇਂ ਬਾਈਪਾਸ ਬਣ ਰਹੇ ਆ, ਕਿਵੇਂ ਆਊਟਰ ਰਿੰਗ ਰੋਡ ਬਣ ਰਹੀਆਂ ਏ, ਕਿਸ ਤਰੀਕੇ ਨਾਲ ਐਲੀਵੇਟਰ ਰੋਡ ਬਣੀ ਆ, ਉਹੋ ਜਿਹੀਆਂ ਅਸੀਂ ਦਸ ਬਣਾਵਾਂਗੇ। ਤੁਸੀਂ ਦੱਸੋ, ਕੋਈ ਰਾਹੁਲ ਜੀ ਨੂੰ ਵੋਟ ਪਾਉਣਾ ਚਾਹੁੰਦਾ? ਮੰਗੋ ਤਾਂ ਰਾਹੁਲ ਗਾਂਧੀ ਨੂੰ। ਇਸੇ ਕਰਕੇ ਤੁਸੀਂ ਕਿਸੇ ਵੀ ਆਪਣੇ ਪੋਸਟਰ ਤੇ, ਕਿਸੇ ਵੀ ਆਪਣੀ ਫਲੈਕਸ ਤੇ ਉਹ ਗਰੀਬ ਰਾਹੁਲ ਗਾਂਧੀ ਦੀ ਕਿਤੇ ਫੋਟੋ ਨਹੀਂ ਲਾਈ। ਖੜਗੇ ਸਾਹਿਬ ਦੇ ਨਾਂ ਤੇ ਕੌਣ ਵੋਟ ਪਾਊਗਾ? ਖੜਗੇ ਸਾਹਿਬ ਦੀ ਫੋਟੋ ਵੀ ਨਹੀਂ ਲਾਈ। ਇੱਕ ਪਾਸੇ ਅਸੀਂ ਆ ਵੋਟ ਮੰਗ ਰਹੇ ਹਾਂ ਮੋਦੀ ਸਾਹਿਬ ਦੇ ਨਾਂ ਤੇ, ਦੇਖੋ ਕਿੱਡੀਆਂ ਕਿੱਡੀਆਂ ਤਸਵੀਰਾਂ ਲੱਗੀਆਂ ਮੋਦੀ ਸਾਹਿਬ ਦੀਆਂ, ਲਾਓ ਤਾਂ ਰਾਹੁਲ ਗਾਂਧੀ ਦੀਆਂ। ਤੁਹਾਡਾ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਆ ਕਾਂਗਰਸ ਪਾਰਟੀ ਦਾ, ਲਾਓ ਤਾਂ, ਮੰਗੋ ਤਾਂ ਵੋਟ ਰਾਹੁਲ ਗਾਂਧੀ ਦੇ ਨਾਂ ਤੇ ਵੀ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ, ਕਿਉਂਕਿ ਇਹ ਇਲੈਕਸ਼ਨ ਨੇ ਡਿਸਾਈਡ ਤਾਂ ਪ੍ਰਾਈਮ ਮਿਨਿਸਟਰ ਨੂੰ ਕਰਨਾ, ਇਹਦੇ ਨਾਲ ਕੋਈ ਕਾਉਂਸਲਰ ਜਾਂ ਕੋਈ ਚੀਫ ਮਿਨਿਸਟਰ ਨਹੀਂ ਬਣਨਾ, ਇਹਦੇ ਨਾਲ ਇਹ ਵੋਟਾਂ 'ਚ ਪ੍ਰਾਈਮ ਮਿਨਿਸਟਰ ਬਣਨੇ ਆ। ਤੇ ਤੁਸੀਂ ਮੰਗੋ ਵੋਟ ਵੀ ਸਾਡੇ ਪ੍ਰਾਈਮ ਮਿਨਿਸਟਰ ਰਾਹੁਲ ਗਾਂਧੀ ਆ, ਜਾਂ ਤੁਸੀਂ ਮੰਗੋ ਵੋਟ ਵੀ ਸਾਡੇ ਪੰਦਰਾਂ ਸੀਟਾਂ ਤੇ ਖੜੇ ਆ, ਸਾਡੇ ਪ੍ਰਾਈਮ ਮਿਨਿਸਟਰ ਨੇ ਜਿਹੜੇ ਉਹ ਕੇਜਰੀਵਾਲ ਸਾਹਿਬ ਨੇ, ਜਿਨ੍ਹਾਂ ਨੂੰ ਦੋ ਤਰੀਕ 'ਚ ਦੁਬਾਰਾ ਜੇਲ੍ਹ 'ਚ ਚਲੇ ਜਾਣਾ। ਜਿੰਨੇ ਪਰਿਵਾਰ ਨੇ, ਚਾਹੇ ਉਹ ਗਾਂਧੀ ਫੈਮਿਲੀ ਕੱਲੇ ਕੱਲੇ ਬੇਲ ਤੇ ਆ, ਜਿੰਨੇ ਸਾਡੇ ਆ ਕੇਜਰੀਵਾਲ ਐਂਡ ਕੰਪਨੀਆਂ ਬੇਲ ਤੇ ਨੇ, ਤੇ ਕੋਈ ਉਂਗਲੀ ਚੱਕੇ ਤਾਂ ਅਸੀਂ ਹਿੱਕ ਠੋਕ ਕੇ ਵੋਟ ਮੰਗਦੇ ਆ ਆਪਣੇ ਲੀਡਰ ਖਾਤਰ ਨਰਿੰਦਰ ਮੋਦੀ ਜੀ ਖਾਤਰ, ਜਿਨ੍ਹਾਂ ਦੀ ਸੋਚ ਆ, ਵਿਜ਼ਨ ਆ, ਜਿਨ੍ਹਾਂ ਨੇ ਕਰਕੇ ਦਿਖਾਇਆ। ਅੱਜ ਦੇਖੋ ਕਿੱਥੇ ਕਿੱਥੇ ਹਰਿਆਣੇ ਵਰਗੀ, ਅੱਜ ਯੂਪੀ ਦੇ ਲੋਕ ਅਸੀਂ ਮਿਲਦੇ ਹਾਂ, ਉਹ ਕਹਿੰਦੇ ਜੀ ਸਾਨੂੰ ਅੱਜ ਯੂਪੀ, ਅਸੀਂ ਦੁਬਾਰਾ ਯੂਪੀ ਜਾਣਾ ਚਾਹੁੰਦੇ ਹਾਂ। ਤੇ ਇਹੋ ਜਿਹੀਆਂ ਸਥਿਤੀਆਂ ਦੇ ਵਿੱਚ ਅੱਜ ਤੁਸੀਂ ਪੰਜਾਬ ਫਸਾਇਆ ਹੋਇਆ। ਇਸ ਕਰਕੇ ਇਹ ਕੁਝ ਗੱਲਾਂ ਨੇ ਜਿਹੜੀਆਂ ਮੈਂ ਇਹ ਕਹਿਣਾ ਚਾਹੁੰਦਾ ਸੀ। ਹੁਣੀ ਮੈਨੂੰ ਯਾਦ ਆ ਗਿਆ ਜਦੋਂ ਕਾਂਗਰਸ ਦੇ ਮੈਨੂੰ ਵਰਕਰ ਮਿਲੇ, ਕਹਿੰਦੇ ਜੀ ਸਾਡੇ ਨਾਲ ਤਾਂ ਉਹ ਹੋ ਰਹੀ ਆ।
Subscribe to One India channel and never miss an update.